ਬਾਈ ਜੀ, ਜੇ ਤੁਸੀਂ ਆਪਣੀ ਰਾਸ਼ੀ ਦੇ ਹਿਸਾਬ ਨਾਲ ਕੋਈ ਲਾਟਰੀ ਪਾਉਣਾ ਚਾਹੁੰਦੇ ਹੋ, ਲਾਟਰੀ ਦਾ ਨੰਬਰ ਕਢਵਾਉਣਾ ਚਾਹੁੰਦੇ ਹੋ, ਇਹ ਬਾਈ ਆ ਜਸਪਾਲ ਸਿੰਘ, ਜਿਹਨੇ ਐਸਟ੍ਰੋਲੋਜੀ ਦਾ ਕੋਰਸ ਕੀਤਾ ਹੋਇਆ। ਬਾਈ ਨੇ ਲਾਟਰੀ ਦਾ ਕੰਮ ਕੀਤਾ ਹੋਇਆ। ਹੁਣ ਤੱਕ ਬਾਈ ਕੋਲੋਂ ਹਜ਼ਾਰਾਂ ਲੱਖਾਂ ਰੁਪਏ ਦੇ ਇਨਾਮ ਆ ਚੁੱਕੇ ਨੇ। ਤਾਂ ਇਹ ਲਾਟਰੀ ਹੈ ਜੀ ਪੰਜਾਹ ਰੁਪਿਆਂ ਦੀ। ਪਹਿਲਾ ਇਨਾਮ ਹੈ ਇੱਕੀ ਲੱਖ ਦਾ, ਰੋਜ਼ਾਨਾ ਖੁੱਲਦੀ ਹੈ ਤੇ ਇੱਕੀ ਲੱਖ ਤੋਂ ਇਲਾਵਾ ਹੋਰ ਵੀ ਇਨਾਮ ਇਹਦੇ ਵਿੱਚੋਂ ਰੋਜ਼ਾਨਾ ਕੱਢੇ ਜਾਂਦੇ ਨੇ। ਇੱਕੀ ਲੱਖ ਰੁਪਏ ਦਾ ਇਨਾਮ ਸਾਡੇ ਲਾਟਰੀ ਸਟਾਲ ਤੋਂ ਆਉਣ ਤੇ ਸੇਮ ਸੀਰੀਜ਼ ਦੇ ਇੱਕ ਨੰਬਰ ਘਟਾ ਕੇ ਅਤੇ ਇੱਕ ਵਧਾ ਕੇ ਵਾਲੇ ਨੂੰ ਦੋ ਈ ਸਕੂਟਰੀਆਂ ਗਿਫਟ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਸੌ ਰੁਪਏ ਦੀ ਲਾਟਰੀ ਹੈ। ਪਹਿਲਾ ਇਨਾਮ ਹੈ ਪੰਜਾਹ ਲੱਖ ਰੁਪਏ ਦਾ। ਸਾਡੇ ਲਾਟਰੀ ਸਟਾਲ ਤੋਂ ਪੰਜਾਹ ਲੱਖ ਰੁਪਏ ਦਾ ਇਨਾਮ ਆਉਣ ਤੇ ਸੇਮ ਸੀਰੀਜ਼ ਦੇ ਇੱਕ ਨੰਬਰ ਘਟਾ ਕੇ ਇੱਕ ਵਧਾ ਕੇ ਵਾਲੇ ਨੂੰ ਦੋ ਈ ਸਕੂਟਰੀਆਂ ਗਿਫਟ ਹੈ। ਉਸ ਤੋਂ ਬਾਅਦ ਹੈ ਦੋ ਸੌ ਰੁਪਏ ਦੀ ਲਾਟਰੀ। ਪਹਿਲਾ ਇਨਾਮ ਹੈ ਡੇਢ ਕਰੋੜ ਰੁਪਏ ਗਰੰਟਡ, ਜੋ ਕਿ ਵਿਕੀਆਂ ਹੋਈਆਂ ਟਿਕਟਾਂ ਚੋਂ ਕੱਢਿਆ ਜਾਊਗਾ। ਹਰ ਮਹੀਨੇ ਡੇਢ ਕਰੋੜ ਰੁਪਏ ਪੰਜਾਬ ਸਰਕਾਰ ਇਸ ਲਾਟਰੀ ਚੋਂ ਕੱਢਦੀ ਹੈ ਤੇ ਸਾਲ ਦੇ ਵਿੱਚ ਬਾਰਾਂ ਡੇਢ ਕਰੋੜਪਤੀ ਬਣਾਏ ਜਾਂਦੇ ਨੇ। ਪਿਛਲੇ ਤੋਂ ਪਿਛਲੇ ਮਹੀਨੇ ਵੀਰਪਾਲ ਕੌਰ ਨੂੰ ਸਾਡੇ ਲਾਟਰੀ ਸਟਾਲ ਤੋਂ ਡੇਢ ਕਰੋੜ ਦਾ ਇਨਾਮ ਆਇਆ ਤੇ ਪਿਛਲੇ ਮਹੀਨੇ ਇੱਕ ਮਿਸਤਰੀ ਨੂੰ ਆਇਆ, ਜੋ ਕਿ ਕੈਂਚੀਆਂ ਤੇ ਵਰਕਸ਼ਾਪ ਦਾ ਕੰਮ ਕਰਦਾ ਹੈ। ਇਹ ਲਾਟਰੀ ਉਹਨੇ ਬਾਹਰੋਂ ਕੋਰੀਅਰ ਕਰਵਾਈ ਸੀ। ਅਗਲਾ ਡੇਢ ਕਰੋੜਪਤੀ ਤੁਸੀਂ ਹੋ ਸਕਦੇ ਹੋ। ਇਹ ਲਾਟਰੀ ਦੇ ਵਿੱਚ ਸਕੀਮ ਇਹ ਹੈ, ਸਾਡੇ ਲਾਟਰੀ ਸਟਾਲ ਤੋਂ ਡੇਢ ਕਰੋੜ ਦਾ ਇਨਾਮ ਆਉਣ ਤੇ ਇੱਕ ਨੰਬਰ ਘਟਾ ਕੇ ਅਤੇ ਇੱਕ ਵਧਾ ਕੇ ਵਾਲੇ ਨੂੰ ਦੋ ਬੁਲਟ ਮੋਟਰਸਾਈਕਲ ਇਸ ਲਾਟਰੀ ਚੋਂ ਗਿਫਟ ਕੀਤੇ ਜਾਣਗੇ। ਉਸ ਤੋਂ ਬਾਅਦ ਹੈ ਰਾਜਸ਼੍ਰੀ ਕੰਪਨੀ ਦੀ ਦੋ ਸੌ ਰੁਪਏ ਵਾਲੀ ਲਾਟਰੀ। ਇਹ ਟਿਕਟਾਂ ਬਹੁਤ ਘੱਟ ਛਪਦੀਆਂ ਨੇ, ਇਸ ਕਰਕੇ ਇਨਾਮ ਲੱਗਣ ਦੇ ਚਾਂਸਸ ਜ਼ਿਆਦਾ ਨੇ। ਇਹ ਚੋਂ ਫਸਟ ਪ੍ਰਾਈਜ਼ ਹੈ ਪਚੱਤਰ ਲੱਖ, ਬਾਕੀ ਹੋਰ ਵੀ ਦਿਲ ਖਿੱਚਵੇਂ ਇਨਾਮ ਹੈ। ਇਹਦੇ ਵਿੱਚ ਵੀ ਇਹੀ ਸਕੀਮ ਹੈ ਜੀ, ਜੇਕਰ ਪਚੱਤਰ ਲੱਖ ਦਾ ਇਨਾਮ ਸਾਡੇ ਲਾਟਰੀ ਸਟਾਲ ਤੋਂ ਆਉਂਦਾ ਹੈ, ਤਾਂ ਸੇਮ ਸੀਰੀਜ਼ ਦੇ ਇੱਕ ਨੰਬਰ ਘਟਾ ਕੇ ਇੱਕ ਵਧਾ ਕੇ ਵਾਲੇ ਨੂੰ ਦੋ ਈ ਸਕੂਟਰੀਆਂ ਗਿਫਟ ਹੈ। ਉਸ ਤੋਂ ਬਾਅਦ ਆ ਗਿਆ ਜੀ ਸਪੈਸ਼ਲ ਬੰਪਰ ਦੋ ਹਜ਼ਾਰ ਪੱਚੀ ਲਾਟਰੀ। ਪੰਜ ਸੌ ਰੁਪਏ ਦੀ ਟਿਕਟ ਹੈ। ਬਾਈ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਇਹਦਾ ਡਰਾ ਖੁੱਲ੍ਹਣਾ ਹੈ। ਇਹ ਲਾਟਰੀ ਦਾ ਕੋਈ A B series ਹੈ ਨਹੀਂਗਾ। ਇਹਦੇ ਵਿੱਚੋਂ ਬਾਈ ਨੇ ਸਕੀਮ ਲਾਈ ਹੈ ਕਿ ਸਾਡੇ ਲਾਟਰੀ ਸਟਾਲ ਤੋਂ ਤਿੰਨ ਕਰੋੜ ਦਾ ਇਨਾਮ ਆਉਣ ਤੇ ਇੱਕ ਨੰਬਰ ਘਟਾ ਕੇ ਇੱਕ ਵਧਾ ਕੇ ਵਾਲੇ ਨੂੰ ਦੋ ਸਵਿਫਟ ਗੱਡੀਆਂ ਗਿਫਟ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਆ ਗਿਆ ਜੀ ਲੋਹੜੀ ਬੰਪਰ। A ਤੇ B ਦੋ ਸੀਰੀਜ਼ ਹੈ। ਪਹਿਲਾ ਇਨਾਮ ਹੈ ਦਸ ਕਰੋੜ ਦਾ, ਉਹ ਵੀ ਗਰੰਟਡ। ਦੂਜਾ ਇਨਾਮ ਇੱਕ ਕਰੋੜ, ਤੀਜਾ ਇਨਾਮ ਪੰਜਾਹ ਲੱਖ। ਬਾਕੀ ਹੋਰ ਵੀ ਦਿਲ ਖਿੱਚਵੇਂ ਬਹੁਤ ਵੱਡੇ ਵੱਡੇ ਇਨਾਮ ਇਹਦੇ ਵਿੱਚ ਕੱਢੇ ਜਾਂਦੇ ਨੇ। ਤੇ ਇਹ ਲਾਟਰੀ 'ਚ ਵੀ ਸਕੀਮ ਹੈ, ਜੇ A ਦੇ ਵਿੱਚ ਦਸ ਕਰੋੜ ਆਉਂਦਾ ਤਾਂ B ਵਾਲੇ ਨੂੰ ਇੱਕ ਸਵਿਫਟ ਗੱਡੀ, B ਚ ਆਉਂਦਾ A ਵਾਲੇ ਨੂੰ ਇੱਕ ਸਵਿਫਟ ਗੱਡੀ। ਜਿਹੜੀ ਸੀਰੀਜ਼ ਵਿੱਚ ਦਸ ਕਰੋੜ ਆਇਆ, ਉਹੀ ਸੇਮ ਸੀਰੀਜ਼ ਦੇ ਇੱਕ ਨੰਬਰ ਘਟਾ ਕੇ ਇੱਕ ਵਧਾ ਕੇ ਵਾਲੇ ਨੂੰ ਦੋ ਬੁਲਟ ਮੋਟਰਸਾਈਕਲ ਗਿਫਟ ਕੀਤੇ ਜਾਣਗੇ। ਤਾਂ ਬਾਈ ਜੀ, ਜੇ ਤੁਸੀਂ ਆਪਣੀ ਕਿਸਮਤ, ਮੁਕੱਦਰ, ਤਕਦੀਰ ਅਜ਼ਮਾਉਣਾ ਚਾਹੁੰਦੇ ਹੋ, ਆਪਣੀ ਕਿਸਮਤ ਦੇ ਹਿਸਾਬ ਨਾਲ, ਆਪਣੇ ਨਾਮ ਦੇ ਰਾਸ਼ੀ ਦੇ ਹਿਸਾਬ ਨਾਲ ਕੋਈ ਵੀ ਲਾਟਰੀ ਦਾ ਨੰਬਰ ਕਢਵਾਉਣਾ ਚਾਹੁੰਦੇ ਹੋ, ਕੰਬੋ ਪੈਕ ਬਣਾਉਣਾ ਚਾਹੁੰਦੇ ਹੋ, ਤਾਂ ਇਹ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਬਾਈ ਦਾ ਨਾਮ ਹੈ ਜਸਪਾਲ ਸਿੰਘ, ਠੂਠਿਆਂ ਵਾਲੀ ਰੋਡ, ਮਾਨਸਾ। ਬਾਕੀ ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ, ਲਾਟਰੀ ਤੁਸੀਂ ਆਪਣੇ ਘਰ ਤੱਕ ਕੋਰੀਅਰ ਕਰਵਾਉਣੀ ਹੋਵੇ, ਅੱਜ ਹੀ ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ।